ਬਈ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਵੱਡਾ ਡੀਪੂ ਨੇ ਸੱਚੀ ਨਹੀਂ ਰੀਸਾਂ। ਕਰਤੀਆਂ ਖੁਸ਼, ਕਰਤੀਆਂ ਖੁਸ਼ ਪੰਜਾਬ ਦੀਆਂ ਕੁੜੀਆਂ, ਵੱਡਾ ਡੀਪੂ ਨੇ ਕਰਤੀਆਂ ਖੁਸ਼। ਚਾਹੇ ਤੁਸੀਂ ਇੱਥੋਂ ਟੀ-ਸ਼ਰਟ ਲੈ ਜਾਓ, ਚਾਹੇ ਤੁਸੀਂ ਇੱਥੋਂ ਸ਼ਾਰਟ ਜਿਹੜਾ ਨਾਈਟ ਸੂਟ ਲੈ ਜਾਓ, ਚਾਹੇ ਤੁਸੀਂ ਲੋਅਰ ਵਾਲਾ ਨਾਈਟ ਸੂਟ ਲੈ ਜਾਓ, ਚਾਹੇ ਸਾਡੇ ਕੋਲ ਆ ਕੇ ਟਰੈਕ ਸੂਟ ਲੈ ਜਾਓ, ਚਾਹੇ ਤੁਸੀਂ ਕੋਟ ਸੈੱਟ ਲੈ ਜਾਓ, ਚਾਹੇ ਤੁਸੀਂ ਸਾਡੇ ਕੋਲ ਆ ਕੇ ਪਲਾਜੋ ਸੂਟ ਲੈ ਜਾਓ, ਹਰ ਇੱਕ ਤੇ ਲਾਤੀਆਂ ਵੱਡੀਆਂ ਆਫਰਾਂ। ਗਰਮ
ਮਾਰਾ ਦੁੱਧ ਸੋਡਾ ਪੀਣ ਦੀ ਲੋੜ ਨਹੀਂ ਹੈਗੀ, ਦੁੱਧ ਸੋਡੇ ਨਾਲੋਂ ਠੰਡੇ ਆਪਾਂ ਦੇਣੇ ਤੁਹਾਨੂੰ ਹੈਗੇ ਆ ਪਲਾਜ਼ੋ ਸੂਟ। ਮੈਂ ਕਿਹਾ ਕੋਈ ਸੱਤ ਸੌ ਪੰਜਾਹ, ਕੋਈ ਅੱਠ ਸੌ ਪੰਜਾਹ, ਕੋਈ ਨੌ ਸੌ ਪੰਜਾਹ ਕੇ
ਗਰਮੀਆਂ ਦਾ ਮੌਸਮ ਆ ਗਿਆ, ਤੁਸੀਂ ਪਾਉਣੇ ਆ ਨਾਈਟ ਸੂਟ, ਤੁਸੀਂ ਚਾਹੇ ਲੋਅਰ ਵਾਲਾ ਲੈ ਲਓ, ਚਾਹੇ ਤੁਸੀਂ ਲੈ ਜਾਓ ਨਿੱਕਰ ਵਾਲਾ ਸੂਟ। ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ।
ਚਾਰ ਸੌ ਤੇ ਬਾਰਾਂ ਰੁਪਏ ਵਿੱਚ। ਤੁਹਾਨੂੰ ਪਤਾ ਬਾਹਰ ਪੰਜ ਸੌ ਸਟਿਚਿੰਗ ਲੈ ਲੈਂਦੇ ਹੈਗੇ, ਕੱਪੜੇ ਦਾ ਰੇਟ ਤੁਹਾਨੂੰ ਪਤਾ ਵੱਖਰਾ ਲੱਗਣਾ ਨਾ।
ਨਾ ਦੇਖੋ, ਜੋ ਕੁੜੀਆਂ ਅੱਜ ਕੱਲ ਪਸੰਦ ਕਰਦੀਆਂ, ਸਾਰੀ ਵੈਰਾਈਟੀ ਇੱਥੋਂ ਮਿਲ ਜਾਣੀ ਆ। ਹੁਣ ਵੱਡੇ ਵੱਡੇ ਸ਼ੋਰੂਮਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਤੇ ਬਾਜ਼ਾਰ ਦੇ ਵਿੱਚ ਕੋਈ ਪੈਂਤੀ ਸੌ ਮੰਗਦਾ, ਕੋਈ ਤਿੰਨ ਹਜ਼ਾਰ ਮੰਗਦਾ, ਕੋਈ ਮੰਗਦਾ ਬੱਤੀ ਸੌ। ਸਾਡੇ ਕੋਲ ਲੈ ਜਾਓ ਹਜ਼ਾਰ ਰੁਪਏ ਚ, ਕੋਈ ਲੈ ਜਾਓ ਬਾਰਾਂ ਸੌ, ਕੋਈ ਪੰਦਰਾਂ ਸੌ ਦਾ, ਕੋਈ ਬਾਰਾਂ ਸੌ ਦਾ, ਕੋਈ ਸੋਲਾਂ ਸੌ ਦਾ। ਵੱਡਾ ਡਿਪੂ ਤੇ ਆਓ, ਚਾਰ ਸੌ ਬਾਰਾਂ ਰੁਪਏ ਦੇ ਵਿੱਚ ਪੰਦਰਾਂ ਸੋਲਾਂ ਸੌ ਦੀ ਬਜਾਏ ਚਾਰ ਸੌ ਉੱਨੀ ਚ ਮਿਲ ਜਾਵੇ ਤਾਂ ਲੈ ਜਾਓ।
ਠੀਕ ਹੈ, ਕੋਈ ਹੈਗੀ ਪੰਜ ਸੌ ਅਠਾਸੀ ਦੀ, ਕੋਈ ਚਾਰ ਸੌ ਪੰਜਾਹ ਦੀ, ਕੋਈ ਅੱਠ ਸੌ, ਨੌ ਸੌ ਦੀ, ਯਾਨੀ ਕਿ ਤੁਹਾਨੂੰ ਹਜ਼ਾਰ ਤੱਕ ਦੀ ਬਹੁਤ ਸੋਹਣੀ ਸੋਹਣੀ ਇਹਦੇ ਵਿੱਚ ਜੈਗਿੰਗ ਮਿਲ ਜਾਣੀ ਹੈਗੀ।
ਲੋਅਰ ਲੈ ਕੇ ਜਾ ਸਕਦੇ। ਦੇਖੋ, ਬਹੁਤ ਆ ਪਸੰਦੀਦੀ ਚੀਜ਼, ਜਿਹੜੇ ਹਰ ਕੋਈ ਚੀਜ਼ ਬੰਦਾ ਪਸੰਦ ਕਰਦਾ। ਇਹੋ ਜਿਹੇ ਆਰਟੀਕਲ ਤੁਹਾਨੂੰ ਸੋਲਾਂ ਸਤਾਰਾਂ ਸੌ ਤੋਂ ਘੱਟ ਨਹੀਂ ਕਿਸੇ ਨੇ ਦੇਣੇ। ਸਾਡੇ ਕੋਲ ਆਓ, ਪੰਜ ਸੌ ਬਾਹਠ ਰੁਪਏ ਦੇ ਵਿੱਚ ਲੈ ਜਾਓ।
ਦੇਖੋ ਨਾਈਟ ਸੂਟ ਸਾਡੀ ਭੈਣਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਸਟਾਫ ਦੇਖੋ ਕਿੰਨੇ ਫਾਈਨ ਆ ਚੁੱਕੇ ਹੈਗੇ ਆ। ਦੇਖੋ ਸੋਹਣੇ ਆਪਾਂ ਦੇਣਾ ਚਾਰ ਸੌ ਅਠੱਤੀ ਰੁਪਏ ਵਿੱਚ ਭਾਜੀ ਇਹ ਜੀ।
ਆ ਹੁਣ ਤੁਸੀਂ ਚੈੱਕ ਕਰ ਲਓ, ਕਟੀਆਂ ਫਟੀਆਂ ਜੀਨ ਦੀਆਂ ਪੈਂਟਾਂ। ਵੱਡੇ ਵੱਡੇ ਮਾਲਾਂ 'ਚ ਆਉਂਗੇ ਤਾਂ ਛੇ ਹਜ਼ਾਰ, ਸੱਤ ਹਜ਼ਾਰ, ਜੇ ਛੋਟੀ ਦੁਕਾਨ ਤੇ ਜਾਓਗੇ ਕੋਈ ਪੰਦਰਾਂ ਸੌ, ਅਠਾਰਾਂ ਸੌ, ਸ਼ੋਰੂਮ 'ਚ ਆਉਂਗੇ ਪੱਚੀ ਸੌ। ਪਰ ਤੁਸੀਂ ਹੁਣ ਲਗਜ਼ਰੀ ਸ਼ੋਰੂਮ ਵੱਡਾ ਡਿਪੂ ਆਏ ਹੋ, ਇੱਥੇ ਤੁਹਾਨੂੰ ਪੱਚੀ ਸੌ ਨਹੀਂ ਲੈਣਾ, ਤਿੰਨ ਹਜ਼ਾਰ ਨਹੀਂ ਲੈਣਾ, ਸਿਰਫ ਅੱਠ ਸੌ ਪੱਚੀ ਰੁਪਏ ਦੇ ਵਿੱਚ ਲੈ ਜਾਓ ਜੀਨ ਦੀ ਪੈਂਟ। ਬਈ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਵੱਡਾ ਡਿਪੂ ਨੇ ਸੱਚੀ ਨਹੀਂ ਰੀਸਾਂ। ਕਰਤੀਆਂ ਖੁਸ਼, ਕਰਤੀਆਂ ਖੁਸ਼ ਪੰਜਾਬ ਦੀਆਂ ਕੁੜੀਆਂ, ਵੱਡਾ ਡਿਪੂ ਨੇ ਕਰਤੀਆਂ ਖੁਸ਼। ਚਾਹੇ ਤੁਸੀਂ ਇੱਥੋਂ ਟੀ-ਸ਼ਰਟ ਲੈ ਜਾਓ, ਚਾਹੇ ਤੁਸੀਂ ਇੱਥੋਂ ਸ਼ਾਰਟ ਜਿਹੜਾ ਨਾਈਟ ਸੂਟ ਲੈ ਜਾਓ, ਚਾਹੇ ਤੁਸੀਂ ਲੋਅਰ ਵਾਲਾ ਨਾਈਟ ਸੂਟ ਲੈ ਜਾਓ, ਚਾਹੇ ਸਾਡੇ ਕੋਲ ਆ ਕੇ ਟਰੈਕ ਸੂਟ ਲੈ ਜਾਓ, ਚਾਹੇ ਤੁਸੀਂ ਕੋਟ ਸੈੱਟ ਲੈ ਜਾਓ, ਚਾਹੇ ਤੁਸੀਂ ਸਾਡੇ ਕੋਲ ਆ ਕੇ ਪਲਾਜੋ ਸੂਟ ਲੈ ਜਾਓ, ਹਰ ਇੱਕ ਤੇ ਲਾਤੀਆਂ ਵੱਡੀਆਂ ਆਫਰਾਂ। ਗਰਮੀਆਂ ਦੇ ਵਿੱਚ ਬਹੁਤ ਵੱਡੀਆਂ ਆਫਰਾਂ ਲਾਤੀਆਂ।
ਦੇਖੋ ਕਿੰਨੇ ਕਿੰਨੇ ਸੋਹਣੇ ਪਲਾਜ਼ੋ ਸੂਟ ਆ ਚੁੱਕੇ ਕਾਟਨ ਦੇ, ਠੰਡੇ ਠੰਡੇ ਕਲਰ। ਮਾਰਾ ਦੁੱਧ ਸੋਡਾ ਪੀਣ ਦੀ ਲੋੜ ਨਹੀਂ ਹੈਗੀ, ਦੁੱਧ ਸੋਡੇ ਨਾਲੋਂ ਠੰਡੇ ਆਪਾਂ ਦੇਣੇ ਤੁਹਾਨੂੰ ਹੈਗੇ ਆ ਪਲਾਜ਼ੋ ਸੂਟ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨ ਹੀ ਕਿੰਨੇ ਕਿੰਨੇ ਸੋਬਰ ਆ ਚੁੱਕੇ, ਜਿਹੜਾ ਤੁਸੀਂ ਮਰਜ਼ੀ ਆਪਣੀ ਚੁਆਇਸ ਦੇ ਅਕੋਰਡਿੰਗ ਪਸੰਦ ਕਰਕੇ ਲੈ ਕੇ ਜਾ ਸਕਦੇ ਆ। ਮੈਂ ਕਿਹਾ ਕੋਈ ਸੱਤ ਸੌ ਪੰਜਾਹ, ਕੋਈ ਅੱਠ ਸੌ ਪੰਜਾਹ, ਕੋਈ ਨੌ ਸੌ ਪੰਜਾਹ, ਕਿ ਇੱਕ ਹਜ਼ਾਰ ਰੁਪਇਆ, ਯਾਨੀ ਕਿ ਤੁਹਾਨੂੰ ਦੋ ਹਜ਼ਾਰ ਦੀ ਰੇਂਜ ਤੱਕ ਦੇ ਤੁਹਾਨੂੰ ਕਾਫੀ ਸੋਹਣੇ ਸੋਹਣੇ ਮਿਲ ਜਾਣੇ ਹੈਗੇ ਪਲਾਜ਼ੋ ਸੂਟ।
ਦੇਖੋ ਜੀ, ਗਰਮੀਆਂ ਦਾ ਮੌਸਮ ਆ ਗਿਆ, ਤੁਸੀਂ ਪਾਉਣੇ ਆ ਨਾਈਟ ਸੂਟ, ਤੁਸੀਂ ਚਾਹੇ ਲੋਅਰ ਵਾਲਾ ਲੈ ਲਓ, ਚਾਹੇ ਤੁਸੀਂ ਲੈ ਜਾਓ ਨਿੱਕਰ ਵਾਲਾ ਸੂਟ। ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ। ਖਾਸ ਤੌਰ ਤੇ ਆਪਾਂ ਰੇਟਾਂ ਦੀ ਗੱਲ ਕਰ ਲਈਏ, ਬਾਜ਼ਾਰ ਨਾਲੋਂ ਰੇਟ ਵੀ ਅੱਧੇ ਕਰਤੇ ਆ। ਰੰਗ ਸਾਰੇ ਮਿਲ ਜਾਣੇ ਆ ਤੁਹਾਨੂੰ, ਸਾਈਜ਼ ਸਾਰੇ ਮਿਲ ਜਾਣੇ ਆ, ਹਰ ਇੱਕ ਤਰ੍ਹਾਂ ਦੀ ਡਿਜ਼ਾਈਨ ਆ। ਦੇਖੋ, ਜੋ ਕੁੜੀਆਂ ਅੱਜ ਕੱਲ ਪਸੰਦ ਕਰਦੀਆਂ, ਸਾਰੀ ਵੈਰਾਈਟੀ ਇੱਥੋਂ ਮਿਲ ਜਾਣੀ ਆ। ਹੁਣ ਵੱਡੇ ਵੱਡੇ ਸ਼ੋਰੂਮਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਚਾਹੇ ਲੋਅਰ ਵਾਲਾ ਲੈ ਜਾਓ, ਚਾਹੇ ਨਿੱਕਰ ਸੂਟ, ਨਾਈਟ ਸੂਟ ਦੇ ਵਿੱਚ ਵੀ ਬਹੁਤ ਸਾਰੀ ਹਿਊਜ ਵੈਰਾਈਟੀ ਆ ਚੁੱਕੀ ਆ।
ਕੁੜੀਆਂ ਵਾਸਤੇ ਸ਼ਰਟਾਂ ਬਹੁਤ ਸੋਹਣੀ ਸੋਹਣੀ ਆ ਚੁੱਕੀਆਂ, ਦੇਖੋ ਕਿੰਨੀ ਕਿੰਨੀ ਵਧੀਆ ਆ ਚੁੱਕੀ ਸ਼ਾਰਟ ਦੇ ਵਿੱਚ। ਨਾਲ ਦੇਖੋ ਫੁੱਲ ਸਲੀਵ ਦੀ ਸ਼ਰਟ ਆ ਚੁੱਕੀ ਹੈਗੀ ਆ ਚਾਰ ਸੌ ਤੇ ਬਾਰਾਂ ਰੁਪਏ ਵਿੱਚ। ਤੁਹਾਨੂੰ ਪਤਾ ਬਾਹਰ ਪੰਜ ਸੌ ਸਟਿਚਿੰਗ ਲੈ ਲੈਂਦੇ ਹੈਗੇ, ਕੱਪੜੇ ਦਾ ਰੇਟ ਤੁਹਾਨੂੰ ਪਤਾ ਵੱਖਰਾ ਲੱਗਣਾ ਨਾ। ਤੁਸੀਂ ਵੱਡਾ ਡਿਪੂ ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਤੁਹਾਨੂੰ ਸ਼ਰਟ ਚਾਹੀਦੀ ਲੈ ਕੇ ਜਾ ਸਕਦੇ ਹੋ। ਲਾਈਨਿੰਗ ਹੈਗੀ ਆ, ਚੈੱਕ 'ਚ ਵੀ ਹੈਗੀ ਆ ਤੇ ਪਲੇਨ ਵੀ ਹੈਗੀ, ਪਸੰਦ ਤੁਹਾਡੀ ਹੈਗੀ ਆ।
ਸੋ ਲਓ ਵੀ, ਜਿਹੜੇ ਕਹਿੰਦੇ ਆਪਾਂ ਜੀਨ ਦੀਆਂ ਪੈਂਟਾਂ ਨਹੀਂ ਪਾਉਣੀਆਂ, ਆਪਾਂ ਸੂਟ ਨਹੀਂ ਪਾਉਣੇ, ਤੁਹਾਡੇ ਲਈ ਆ ਗਿਆ ਪਲਾਜੋ ਸੂਟ। ਇਹਦੇ ਵਿੱਚ ਰੰਗ ਬਹੁਤ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਆ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ। ਜੇ ਆਪਾਂ ਰੇਟਾਂ ਦੀ ਗੱਲ ਕਰ ਲਈਏ ਤੇ ਬਾਜ਼ਾਰ ਦੇ ਵਿੱਚ ਕੋਈ ਪੈਂਤੀ ਸੌ ਮੰਗਦਾ, ਕੋਈ ਤਿੰਨ ਹਜ਼ਾਰ ਮੰਗਦਾ, ਕੋਈ ਮੰਗਦਾ ਬੱਤੀ ਸੌ। ਸਾਡੇ ਕੋਲ ਲੈ ਜਾਓ ਹਜ਼ਾਰ ਰੁਪਏ ਚ, ਕੋਈ ਲੈ ਜਾਓ ਬਾਰਾਂ ਸੌ ਚ, ਕੋਈ ਲੈ ਜਾਓ ਚੌਦਾਂ ਸੌ ਚ, ਮਤਲਬ ਰੇਟ ਵੀ ਬਹੁਤ ਘੱਟ ਹੈਗੇ ਆ। ਪਲਾਜੋ ਸੂਟ ਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਆ ਚੁੱਕੀਆਂ, ਰੰਗ ਡਿਜ਼ਾਈਨ ਤੁਹਾਨੂੰ ਇੱਥੇ ਬਹੁਤ ਸਾਰੇ ਮਿਲ ਜਾਣੇ ਆ। ਸਲੋ ਵੀ ਕੁੜਤਿਆਂ ਦੇ ਵਿੱਚ ਵੀ ਦੇਖੋ ਕਿੰਨੀਆਂ ਸੋਹਣੀਆਂ ਵੈਰਾਈਟੀਆਂ। ਕਿ ਤੁਸੀਂ ਫਰੰਟ ਦੇਖੋ, ਬੈਕ ਦੇਖੋ, ਕਢਾਈਆਂ ਦੇ ਨਾਲ ਕੱਢਿਆ ਪਿਆ। ਜੇ ਆਪਾਂ ਇਹਨਾਂ ਦੀ ਰੇਟਾਂ ਦੀ ਗੱਲ ਕਰੀਏ ਤਾਂ ਬਾਜ਼ਾਰਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਲੁੱਟਿਆ, ਕੋਈ ਪੰਦਰਾਂ ਸੌ ਦਾ, ਕੋਈ ਬਾਰਾਂ ਸੌ ਦਾ, ਕੋਈ ਸੋਲਾਂ ਸੌ ਦਾ। Wada Depot ਤੇ ਆਓ, ਚਾਰ ਸੌ ਬਾਰਾਂ ਰੁਪਏ ਦੇ ਵਿੱਚ ਤੁਸੀਂ ਲੈ ਕੇ ਜਾਓ। ਜਿਹਦੇ ਵਿੱਚ ਆਪਾਂ ਵੈਰਾਈਟੀਆਂ ਦੀ ਗੱਲ ਕਰ ਲਈਏ, ਸਾਈਜ਼ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ ਆ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਪ੍ਰਿੰਟਡ ਚਾਹੀਦੇ ਆ, ਆ ਫਰੰਟ ਬੈਕ ਦੋਨੇ ਹੈਵੀ ਚਾਹੀਦੇ ਆ, ਗਰਮੀਆਂ ਦੇ ਲਈ ਕੱਪੜਾ ਚਾਹੀਦਾ ਕੂਲ ਕੂਲ, ਤੇ ਆ ਜਾਓ। ਇਹਦੇ ਵਿੱਚ ਵੀ ਬਹੁਤ ਸਾਰੀਆਂ ਆਫਰਾਂ ਹੈਗੀਆਂ, ਚਾਹੇ ਤੁਸੀਂ ਲਾਈਨ ਨਾਲ ਲੈ ਜਾਓ। ਦੇਖੋ ਸਾਈਜ਼ ਤੁਸੀਂ ਚੈੱਕ ਕਰ ਲਓ, ਹਰ ਤਰ੍ਹਾਂ ਦੇ ਖੁੱਲੇ ਡੁੱਲੇ ਸਾਈਜ਼ ਤੁਹਾਨੂੰ ਮਿਲ ਜਾਣੇ ਆ। ਬਾਰਾਂ ਸੌ, ਚੌਦਾਂ ਸੌ, ਗਿਆਰਾਂ ਸੌ ਨਹੀਂ, ਇਹ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਚਾਰ ਸੌ ਪੰਜਾਹ, ਸਾਢੇ ਚਾਰ ਸੌ ਦੇ ਵਿੱਚ ਦੇ ਦਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਲੈਣੇ ਆ ਲੌਂਗ ਕੋਟ ਤੇ, ਤਾਂ ਲੌਂਗ ਕੋਟ ਦੇ ਵਿੱਚ ਵੀ ਦੇਖੋ ਸਾਈਜ਼ ਖੁੱਲੇ ਡੁੱਲੇ ਮਿਲ ਜਾਣੇ ਆ। ਤੁਸੀਂ ਪ੍ਰਿੰਟਡ ਚਾਹੁੰਦੇ ਆ, ਸਰਵੋਸਕੀ ਵਾਲੇ ਚਾਹੁੰਦੇ ਉਹ ਮਿਲ ਜਾਣੇ ਆ, ਤੁਸੀਂ ਕਢਾਈ ਵਾਲੇ ਚਾਹੁੰਦੇ ਆ ਉਹ ਮਿਲ ਜਾਣੇ ਆ। ਤੁਸੀਂ ਚਾਹੁੰਦੇ ਹੋ ਵੀ ਸਾਨੂੰ ਆ ਵੀ ਪੰਦਰਾਂ ਸੋਲਾਂ ਸੌ ਦੀ ਬਜਾਏ ਚਾਰ ਸੌ ਉੱਨੀ ਚ ਮਿਲ ਜਾਵੇ ਤਾਂ ਲੈ ਜਾਓ, ਚਾਰ ਸੌ ਉੱਨੀ ਦੇ ਵਿੱਚ ਤੁਹਾਨੂੰ ਆਪਾਂ ਦੇ ਦੇਣਾ। ਤੁਸੀਂ ਫੁੱਲ ਬੂਟੀਆਂ ਚਾਹੁੰਦੇ ਆ, ਮਤਲਬ ਸਾਡੇ ਕੋਲ ਸਾਈਜ਼ ਬਹੁਤ ਸਾਰੇ ਆ। ਹੁਣ ਤੁਹਾਨੂੰ ਵੱਡੇ ਸ਼ੋਰੂਮਾਂ 'ਚ, ਮੌਲਾਂ 'ਚ ਜਾ ਕੇ ਲੁੱਟਾਂ ਕਰਾਉਣ ਦੀ ਲੋੜ ਨਹੀਂ। Wada Depot ਆਜ਼ਾਦ ਚੌਂਕ ਬੰਗਾ ਆ ਜਾਓ। ਆਹ ਦੇਖੋ ਬਾਈ ਜੀ, ਸਾਈਜ਼ ਵੀ ਸਾਰੇ, ਰੰਗ ਵੀ ਸਾਰੇ, ਪਰ ਬਾਜ਼ਾਰ 'ਚ ਪੰਦਰਾਂ ਸੌ, ਇੱਥੇ ਤੁਸੀਂ ਚਾਰ ਸੌ, ਚਾਰ ਸੌ ਵੀਹ, ਚਾਰ ਸੌ ਉੱਨੀ, ਰੇਟ ਵੀ ਤਿੰਨ ਤਿੰਨ ਗੁਣਾ ਘੱਟ ਆ।
ਭਾਈ ਇੰਨੀ ਤਾਂ ਸਿਲਾਈ ਲਾ ਦੇ ਬਾਹਰ, ਆਪਾਂ ਸੀਤਾ ਸਲਾ ਤੁਹਾਨੂੰ ਦੇਣਾ ਇੰਨੇ ਚ, ਆਪਾਂ ਕਦੇ ਤੁਹਾਨੂੰ ਇਹ ਨਹੀਂ ਦੇਣੇ ਕੁੜਤੇ ਨਾਲ। ਆਪਾਂ ਦੇਖੋ ਜੈਗਿੰਗ ਵੀ ਦੇਣੀ ਹੈਗੀ, ਦੇਖੋ ਕਿੰਨੀ ਕਿੰਨੀ ਸੋਹਣੀ ਜੈਗਿੰਗ ਆ ਚੁੱਕੀ ਹੈਗੀ, ਪੂਰੇ ਸਟੈਚੂਅਲ ਪੀਸ ਹੈਗੇ। ਨਾਲ ਦੇਖੋ ਪਾਕਟਾਂ ਕਿੰਨੀ ਵਧੀਆ ਵਧੀਆ ਆ ਚੁੱਕੀਆਂ ਹੈਗੀਆਂ। ਸਟੱਫ ਤੁਹਾਨੂੰ ਇਹਦੇ ਵਿੱਚ ਹਰ ਤਰ੍ਹਾਂ ਮਿਲਣੇ ਹੈਗੇ ਆ। ਦੇਖੋ ਜੈਂਟਲੀ ਜੈਂਟਲੀ ਚੀਜ਼ਾਂ ਆ ਚੁੱਕੀਆਂ ਹੈਗੀਆਂ। ਨਾਲ ਦੇਖੋ ਕਿੰਨੀ ਕਿੰਨੀ ਪਿਆਰੀ ਪਿਆਰੀ ਡੀਸੈਂਟ ਪੀਸ ਹੈਗੇ ਤੇ ਬਲੈਕ ਪਸੰਦ ਕਰੇ ਬਲੈਕ ਵੀ ਲੈ ਕੇ ਜਾ ਸਕਦੇ ਆ। ਮੈਂ ਕਿਹਾ ਕੋਈ ਹੈਗੀ ਪੰਜ ਸੌ ਅਠਾਸੀ ਦੀ, ਕੋਈ ਚਾਰ ਸੌ ਪੰਜਾਹ ਦੀ, ਕੋਈ ਅੱਠ ਸੌ, ਨੌ ਸੌ ਦੀ, ਯਾਨੀ ਕਿ ਤੁਹਾਨੂੰ ਹਜ਼ਾਰ ਤੱਕ ਦੀ ਬਹੁਤ ਸੋਹਣੀ ਸੋਹਣੀ ਇਹਦੇ ਵਿੱਚ ਜੈਗਿੰਗ ਮਿਲ ਜਾਣੀ ਹੈਗੀ ਹੈ, ਪਸੰਦ ਤੁਹਾਡੀ ਹੈਗੀ ਆ।
ਦੇਖੋ ਜੀ ਲੋਅਰ ਚੈੱਕ ਕਰ ਲਓ, ਆ ਦੇਖੋ ਸਾਈਜ਼ ਦੇਖ ਲਓ ਕਿੱਡਾ ਨਾ, ਛੋਟੇ ਸਾਈਜ਼ ਵੀ ਮਿਲ ਜਾਣੇ ਆ, ਵੱਡੇ ਸਾਈਜ਼ ਮਿਲ ਜਾਣੇ ਆ। ਤੁਸੀਂ ਜਿਮ ਜਾਣਾ, ਤੁਸੀਂ ਘਰ ਜਾਂ ਤੁਸੀਂ ਵਾਕ ਤੇ ਜਾਣਾ, ਟੂਰ ਤੇ ਜਾਣਾ, ਤੁਸੀਂ ਇਹ ਲੋਅਰ ਲੈ ਕੇ ਜਾ ਸਕਦੇ। ਦੇਖੋ ਬਹੁਤ ਆ ਪਸੰਦੀਦੀ ਚੀਜ਼, ਜਿਹੜੇ ਹਰ ਕੋਈ ਚੀਜ਼ ਬੰਦਾ ਪਸੰਦ ਕਰਦਾ। ਇਹੋ ਜਿਹੇ ਆਰਟੀਕਲ ਤੁਹਾਨੂੰ ਸੋਲਾਂ ਸਤਾਰਾਂ ਸੌ ਤੋਂ ਘੱਟ ਨਹੀਂ ਕਿਸੇ ਨੇ ਦੇਣੇ। ਸਾਡੇ ਕੋਲ ਆਓ, ਪੰਜ ਸੌ ਬਾਹਠ ਰੁਪਏ ਦੇ ਵਿੱਚ ਲੈ ਜਾਓ। ਜੇ ਤੁਸੀਂ ਰੰਗ ਲਾਈਟ ਚਾਹੁੰਦੇ ਆ ਲਾਈਟ ਮਿਲ ਜੂਗੇ, ਡਾਰਕ ਚਾਹੁੰਦੇ ਆ ਡਾਰਕ ਮਿਲ ਜੂਗੇ। ਆ ਦੇਖੋ ਹਰ ਇੱਕ ਤਰ੍ਹਾਂ ਦੇ ਤੁਹਾਨੂੰ, ਮਤਲਬ ਇਹਦੇ ਵਿੱਚ ਲੋਅਰ ਦੇ ਵਿੱਚ ਵੀ ਵੈਰਾਈਟੀਆਂ। ਬਾਈ ਮੈਂ ਤਾਂ ਹੈਰਾਨ ਆ ਵੀ ਪੰਜ ਐਕਸਲ, ਛੇ ਐਕਸਲ ਐਡੇ ਖੁੱਲੇ ਖੁੱਲੇ ਸਾਈਜ਼ ਵੀ ਹੈਗੇ ਆਪਣੇ ਕੋਲ।
ਭਾਜੀ ਹਰ ਤਰ੍ਹਾਂ ਸਾਈਜ਼ ਮੈਨ ਹੈਗਾ, ਤੁਹਾਨੂੰ ਪਤਾ ਵੱਡੇ ਡਿਪੂ ਰੇਟ ਘੱਟ ਹੁੰਦਾ, ਤਾਂ ਹੀ ਇੱਥੇ ਤੁਹਾਨੂੰ ਪਤਾ ਮੇਲੇ ਲੱਗਦੇ ਹੈਗੇ। ਆ ਦੇਖੋ ਜੀਨਾਂ ਵੀ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਕੁੜੀਆਂ ਵਾਸਤੇ, ਖੁੱਲੇ ਡੁੱਲੇ ਸਾਈਜ਼ ਮੈਨ ਹੈਗੇ। ਨਾਲ ਅੱਜ ਕੱਲ੍ਹ ਕੱਟੀ ਫਟੀ ਜੀਨ ਬਹੁਤ ਚੱਲਦੀ ਹੈਗੀ ਆ।
ਹੂੰ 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 ਬਾਈ ਜੀ ਇਹਦਾ ਪੱਚੀ ਸੌ, ਤਿੰਨ ਹਜ਼ਾਰ ਇਦਾਂ ਚੱਲਦਾ, ਮੈਨੂੰ ਤੁਸੀਂ ਆਪਣਾ ਰੇਟ ਦੱਸ ਦਿਓ ਕੀ ਆ।
ਕੀ ਰੇਟ ਹੋਊਗਾ ਤੁਹਾਡੇ ਹਿਸਾਬ ਨਾਲ ਮਾਰਕੀਟ ਦਾ? ਦੇਖੋ ਕੀ ਲਿਖਿਆ ਉੱਪਰ, ਸਿਰਫ ਅੱਠ ਸੌ ਪੱਚੀ ਭਾਜੀ।
ਇਹ ਕੀ ਚੀਜ਼ ਆ? ਆ ਹੁਣ ਤੁਸੀਂ ਚੈੱਕ ਕਰ ਲਓ, ਕਟੀਆਂ ਫੜੀਆਂ ਜੀਨ ਦੀਆਂ ਪੈਂਟਾਂ ਵੱਡੇ ਵੱਡੇ ਮੌਲਾਂ 'ਚ ਆਉਂਗੇ ਤਾਂ ਛੇ ਹਜ਼ਾਰ, ਸੱਤ ਹਜ਼ਾਰ, ਜੇ ਛੋਟੀ ਦੁਕਾਨ ਤੇ ਜਾਓਗੇ ਕੋਈ ਪੰਦਰਾਂ ਸੌ, ਅਠਾਰਾਂ ਸੌ, ਸ਼ੋਰੂਮ 'ਚ ਆਉਂਗੇ ਪੱਚੀ ਸੌ।
ਪਰ ਤੁਸੀਂ ਹੁਣ ਲਗਜ਼ਰੀ ਸ਼ੋਰੂਮ Wada Depot ਆਏ ਹੋ, ਇੱਥੇ ਤੁਹਾਨੂੰ ਪੱਚੀ ਸੌ ਨਹੀਂ ਲੈਣਾ, ਤਿੰਨ ਹਜ਼ਾਰ ਨਹੀਂ ਲੈਣਾ, ਸਿਰਫ ਅੱਠ ਸੌ ਪੱਚੀ ਰੁਪਏ ਦੇ ਵਿੱਚ ਲੈ ਜਾਓ ਜੀਨ ਦੀ ਪੈਂਟ। ਰੰਗ ਸਾਰੇ ਦਵਾਂਗੇ। ਦੇਖੋ, ਬਹੁਤ ਸੋਹਣਾ ਆਰਟੀਕਲ ਹੈਗਾ ਬਾਈ ਜੀ। ਖੁੱਲੀਆਂ ਭੀੜੀਆਂ, ਸਕਿਨੀ ਸਕੁਨੀ, ਸਾਰੀਆਂ ਜੇਬਾਂ ਜੂਬਾਂ ਨੇ, ਸਾਰੇ ਡਿਜ਼ਾਈਨ ਹੈਗੇ ਆ।
ਹਰ ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮਿਲਣੇ ਹੈਗੇ ਪਸੰਦ ਤੁਹਾਡੀ। ਤੁਹਾਨੂੰ ਪਤਾ ਵਰਲਡ ਵਾਈਡ ਵੱਡਾ ਡਿਪੂ ਬਣ ਚੁੱਕਾ ਹੁਣ, ਤੁਹਾਨੂੰ ਪਤਾ ਪੂਰੇ ਵਰਲਡ ਤੋਂ ਕਸਟਮਰ ਆਉਂਦੇ ਇੱਥੇ ਵੱਡਾ ਡਿਪੂ ਸ਼ਾਪਿੰਗ ਕਰਨ ਵਾਸਤੇ। ਦੇਖੋ ਕਿੰਨੇ ਕਿੰਨੇ ਜੈਂਟਲੀ ਐਂਡ ਸ਼ੇਡਾਂ ਆ ਚੁੱਕੀਆਂ, ਪਸੰਦ ਤੁਹਾਡੀ ਹੈਗੀ। ਦੇਖੋ ਕਲਰ ਵੀ ਨਾਲ ਇੱਕ ਤੋਂ ਇੱਕ ਹਟ ਕੇ ਆ ਚੁੱਕੇ ਹੈਗੇ ਆ। ਹੁਣ ਤੁਹਾਨੂੰ ਕਿਤੇ ਵੀ ਟੈਨਸ਼ਨ ਲੈਣ ਲੋੜ ਨਹੀਂ, ਨਾ ਕਿਤੇ ਜਾਣ ਦੀ ਲੋੜ। ਤੁਸੀਂ ਵੱਡਾ ਡਿਪੂ ਬੰਗਾ ਆ ਕੇ ਵਿਜ਼ਿਟ ਕਰ ਸਕਦੇ, ਆਪਣੀ ਪਸੰਦ ਦੇ ਅਕੋਰਡਿੰਗ ਸ਼ਾਪਿੰਗ ਕਰਕੇ ਲੈ ਕੇ ਜਾ ਸਕਦੇ ਹੈਗੇ।
ਸੋ ਲਓ ਜੀ, ਵੈਰਾਈਟੀਆਂ ਤੁਹਾਨੂੰ ਬਹੁਤ ਦਿਖਾਤੀਆਂ, ਵੱਡੀਆਂ ਆਫਰਾਂ ਚੱਲਦੀਆਂ। ਵੱਡਾ ਡਿਪੂ ਤੇ ਆ ਜਾਓ, ਮੁੜ ਕੇ ਪਿੱਛੇ ਨਾ ਰਹਿ ਜਾਓ ਬਾਈ ਜੀ। ਚੰਗਾ, thank you. ਚੱਲਦੇ ਹਾਂ ਹੁਣ ਆਪਾਂ।
ਭਾਜੀ ਚੱਲੇ ਕਿੱਥੇ ਆ ਤੁਸੀਂ? ਹਲੇ ਤਾਂ ਵੈਰਾਈਟੀ ਆਪਾਂ ਦਿਖਾ ਲੈਣੀ ਭੈਣਾਂ ਵਾਸਤੇ ਨਾਈਟ ਸੂਟਾਂ ਦੀ। ਇੱਧਰ ਆਓ, ਬਹੁਤ ਜ਼ਿਆਦਾ ਭਾਜੀ ਵੈਰਾਈਟੀ, ਵੱਡਾ ਡਿਪੂ ਸਮੁੰਦਰ ਹੈ ਇੱਥੇ।
ਹਜੇ ਹੋਰ ਵੀ ਹੈਗੀ ਵੈਰਾਈਟੀ?
ਇਹ ਥੋੜੇ ਦੋ ਚਾਰ ਪੀਸ ਕੇ ਰੌਲਾ ਪਾਈ ਜਾਈਦਾ।
ਅੱਛਾ ਜੀ, ਕੀ ਕੀ ਰਹਿ ਗਿਆ ਹੁਣ?
ਆਹ ਦੇਖੋ ਨਾਈਟ ਸੂਟ ਸਾਡੀ ਭੈਣਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ। ਸਟਾਫ ਦੇਖੋ ਕਿੰਨੇ ਫਾਈਨ ਆ ਚੁੱਕੇ ਹੈਗੇ ਆ। ਦੇਖੋ ਸੋਹਣੇ ਆਪਾਂ ਦੇਣਾ ਚਾਰ ਸੌ ਅਠੱਤੀ ਰੁਪਏ ਵਿੱਚ ਭਾਜੀ ਇਹ ਚਾਰ ਸੌ ਅਠੱਤੀ।
ਚਾਰ ਸੌ ਅਠੱਤੀ ਚ।
ਮੈਂ ਕਿਹਾ ਚਾਹੇ ਚੱਲ ਬੱਤੀ ਮਾਰੇ ਗਰਮੀ ਲੱਗਣੀ, ਕਿਉਂਕਿ ਆਪਾਂ ਤੁਹਾਨੂੰ ਦੇਣੇ ਠੰਡੇ ਠੰਡੇ।
ਯਾਰ ਕਮਾਲ ਹੋਈ ਪਈ ਆ। ਆ ਪੈਂਤੀ ਸੌ ਛੱਤੀ ਸੌ ਵਾਲੇ ਪੀਸ ਚਾਰ ਸੌ ਬੱਤੀ। ਦੇਖੋ ਡਿਜ਼ਾਈਨ ਤੁਸੀਂ ਚੈੱਕ ਕਰ ਲਓ। ਕੁੜੀਆਂ ਕਹਿੰਦੀਆਂ ਸਾਨੂੰ ਰੰਗ ਹੀ ਪਿੰਕ ਪਸੰਦ ਆਉਂਦਾ, ਆ ਲਓ ਪਿੰਕ ਵੀ ਲੈ ਜਾਓ। ਕੋਈ ਕਹਿੰਦਾ ਰੈੱਡ ਆਉਂਦਾ, ਰੈੱਡ ਲੈ ਜਾਓ। ਕੋਈ ਕਹਿੰਦਾ ਬੇਬੀ ਪਿੰਕ ਚਾਹੀਦਾ, ਕੋਈ ਕਹਿੰਦਾ ਗ੍ਰੀਨ ਚਾਹੀਦਾ, ਕੋਈ ਕਹਿੰਦਾ ਬਲੂ ਚਾਹੀਦਾ, ਰੰਗ ਵੀ ਸਾਰੇ ਮਿਲ ਜਾਣੇ ਆ। ਬਈ ਜੀ ਕੱਪੜਾ ਬੜਾ ਮਲਮਲ ਵਰਗਾ।
ਭਾਜੀ ਕੱਪੜਾ ਪੂਰਾ ਮਲਾਈ, ਇਹ ਚਾਹੇ ਪਲਵੇ ਚਾਚੀ ਚਾਹੇ ਪਏ ਤਾਈ, ਮਹਾਰਾਜ ਤੁਹਾਨੂੰ ਬਹਿ ਜਾ ਬਹਿ ਜਾ ਹੋਣੀ ਹੈਗੀ ਆ। ਤੁਸੀਂ ਜਲਦੀ ਵੱਡਾ ਡਿਪੂ ਆਓ ਤੇ ਫਾਇਦੇ ਲੈ ਲਓ।
ਦੇਖੋ ਜੀ, ਵੈਰਾਈਟੀਆਂ ਬਹੁਤ ਜ਼ਿਆਦੀਆਂ ਸੱਚਮੁੱਚ ਆ। ਦੇਖੋ ਰੱਖਣੇ ਸਾਰੇ ਭਰੇ ਪਏ ਆ, ਪਰ ਟਾਈਮ ਵੀ ਹੈ ਨਹੀਂ ਨਾ ਇੰਨਾ, ਤੁਹਾਨੂੰ ਵੀ ਅਸੀਂ ਬੋਰ ਨਹੀਂ ਕਰਨਾ। ਤੁਹਾਨੂੰ ਦੱਸਣਾ ਇਹ ਚਾਹੁੰਦੇ ਵੀ ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲਦੀ ਆ। ਵੱਡਾ ਡਿਪੂ ਜਾ ਚੌਕ ਬੰਗਾ ਆ ਜਾਓ, ਜਿੱਥੇ ਡੇਢ ਸੌ ਰੁਪਏ ਤੋਂ ਟੀ-ਸ਼ਰਟ ਸ਼ੁਰੂ ਆ, ਜਿੱਥੇ ਤੁਹਾਨੂੰ ਤਿੰਨ ਤਿੰਨ ਹਜ਼ਾਰ ਦੀਆਂ ਜੀਨ ਦੀਆਂ ਪੈਂਟਾਂ ਸਾਢੇ ਸੱਤ ਸੌ ਚ ਮਿਲਦੀਆਂ। ਸਾਰੀ ਵੈਰਾਈਟੀ ਤਿੰਨ ਤਿੰਨ ਗੁਣਾ, ਚਾਰ ਚਾਰ ਗੁਣਾ ਸਸਤੀ ਇੱਥੇ ਮਿਲਦੀ ਆ। ਨੰਬਰ ਸਕਰੀਨ ਤੇ ਹੈਗੇ ਆ, ਆਨਲਾਈਨ ਵੀ ਭੇਜ ਭੂਜ ਦਿੰਦੇ ਹੋ।
ਸਾਡੇ ਪੇਜ ਹੈਗੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ, Wada Depot Banga like follow subscribe ਕਰ ਸਕਦੇ ਤੇ ਨਵੀਂ ਨਵੀਂ ਤੁਸੀਂ ਅਪਡੇਟ ਦੇ ਸਕਦੇ ਹੈਗੇ ਆ। ਜੇ ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਹੈਗੀ ਆ, ਨੰਬਰ ਆ ਰਿਹਾ ਹੈ, ਕਾਲ ਕਰਕੇ ਕਰ ਸਕਦੇ ਹੈਗੇ ਆ।
ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।